ਵੀ ਬੇਨਤੀ ਕਰਦਾ ਕਿ ਮੇਰੇ ਵਿੱਚ ਇੰਨਾ ਬਲ ਨਹੀਂ ਸੀ ਕਿ ਜਿੰਨੀ ਸੇਵਾ ਮੇਰੇ ਤੋਂ ਸੱਚੇ ਪਾਤਸ਼ਾਹ ਇਹ ਪਲੰਘ ਦੀ ਕਰਵਾ ਲਈ, ਮੇਰੇ ਵਿੱਚ ਇੰਨਾ ਬਲ, ਮੇਰੇ ਵਿੱਚ ਇੰਨੀ ਸ਼ਕਤੀ, ਮੇਰੇ ਵਿੱਚ ਆਪਣੀ ਇੰਨੀ ਸਮਰੱਥਾ ਤੇ ਤਾਕਤ ਨਹੀਂ ਸੀ। ਪਾਤਸ਼ਾਹ ਦਇਆ ਕੀਤੀ ਹੈ ਕਿ ਇਹ ਤੇ ਪਾਤਸ਼ਾਹ ਹੀ ਦਇਆ ਕੀਤੀ ਹੈ ਤੇ ਮੇਰੇ ਤੋਂ ਇਹ ਸੇਵਾ ਕਰਵਾਈ ਹੈ। ਲੱਲੀਆਂ ਪਿੰਡ ਦਾ ਪਾਲ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਨੂੰ ਆਇਆ ਹੈ। ਇਹ ਲੱਲੀਆਂ ਪਿੰਡ ਦਾ ਪਾਲ ਸਿੰਘ ਗੁਰਸਿੱਖ ਸੀ, ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਸਿੱਖ। ਇਸ ਨੂੰ ਹਰ ਸੰਗਤ ਜੀ ਉਹ ਸੱਚੇ ਪਾਤਸ਼ਾਹ ਜੀ ਦਰਸ਼ਨ ਦਿੰਦੇ ਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿ ਮੈਂ ਪਿੰਡ ਭਿੰਡ ਦੇ ਵਿੱਚ ਅਵਤਾਰ ਧਾਰਨ ਕੀਤਾ ਹੈ ਔਰ ਪਤਾ ਨਹੀਂ ਸੀ ਲੱਗਦਾ, ਦਰਸ਼ਨ ਦਿੰਦੇ ਸੀ, ਸਮਝ ਨਹੀਂ ਸੀ ਲੱਗਦੀ ਕਿ ਕਿਸ ਬਿਧ ਜਾਵਾਂ। ਔਰ ਫਿਰ ਆਪ ਹੀ ਸੱਚੇ ਪਾਤਸ਼ਾਹ ਨੇ ਬਿਧ ਬਣਾ ਕੇ ਤੇ ਘੁਇੰਡ ਚਰਨੀ ਸੱਦਿਆ। ਉਹ ਲੇਖ ਹੈ ਸਾਰਾ ਜਨਮ ਸਾਖੀ ਦੇ ਵਿੱਚ। ਪਾਲ ਸਿੰਘ ਲੱਲੀਆਂ ਵਾਲੇ ਦਾ ਜਿਹੜਾ ਪਿਛਲਾ ਜਾਮਾ ਸੀ, ਪੂਰਬਲਾ ਜਨਮ ਸੀ ਹਰ ਸੰਗਤ ਜੋ ਭਗਤ ਜੈਦੇਵ ਦਾ ਜਾਮਾ ਸੀ। ਭਗਤ ਜੈਦੇਵ ਜੈਦੇਵ ਜਿਹੜੇ ਉਹ ਬੰਗਾਲ ਦੇ ਵਿੱਚ ਹੋਏ ਔਰ ਭਗਤ ਜੈਦੇਵ ਜਿਹੜੇ ਸੀ ਗੀਤ ਗੋਬਿੰਦ ਨਾਂ ਦਾ ਇੱਕ ਗ੍ਰੰਥ ਜਿਹੜਾ ਸੀ ਬਣਾ ਰਹੇ ਸੀ ਹਰ ਸੰਗਤ ਜੀ। ਔਰ ਗ੍ਰੰਥ ਦਾ ਜਿਹੜਾ ਅਖੀਰਲਾ ਛੰਦ ਸੀ, ਜਿੱਥੇ ਗ੍ਰੰਥ ਨੂੰ ਮੁਕਾਉਣਾ ਸੀ, ਲਿਖ ਕੇ ਪੂਰਾ ਕਰਨਾ ਸੀ, ਉਹ ਜਿਹੜਾ ਸੀ ਉਹ ਨਹੀਂ ਸੀ ਲਿਖਿਆ ਜਾ ਰਿਹਾ, ਗ੍ਰੰਥ ਪੂਰਾ ਨਹੀਂ ਸੀ ਹੋ ਰਿਹਾ। ਭਗਤ ਜੈਦੇਵ ਪੂਰਾ ਕਰਨਾ ਚਾਹੁੰਦੇ ਸੀ, ਗ੍ਰੰਥ ਪੂਰਾ ਨਹੀਂ ਸੀ ਹੋ ਰਿਹਾ। ਔਰ ਫਿਰ ਭਗਤ ਜੈਦੇਵ ਜਿਸ ਤਰ੍ਹਾਂ ਰੋਜ਼ ਦਾ ਉਹਨਾਂ ਦਾ ਕੰਮ ਸੀ, ਕਰਮ ਸੀ ਕਿ ਇਸ਼ਨਾਨ ਕਰਨਾ, ਬਾਹਰ ਜਾ ਕੇ ਇਸ਼ਨਾਨ ਕਰਨਾ ਔਰ ਕਰਕੇ ਫਿਰ ਆ ਕੇ ਔਰ ਗ੍ਰੰਥ ਲਿਖਣ ਬੈਠਣਾ। ਇਸ ਤਰ੍ਹਾਂ ਹੀ ਇੱਕ ਦਿਨ ਇਸ਼ਨਾਨ ਕਰਨ ਬਾਹਰ ਗਏ ਔਰ ਪਰਮੇਸ਼ਵਰ ਨੇ ਭਗਤ ਜੈਦੇਵ ਦਾ ਹੀ ਰੂਪ ਧਾਰਨ ਕਰਕੇ ਔਰ ਜਿਹੜਾ ਉਹ ਗ੍ਰੰਥ ਸੀ ਗੀਤ ਗੋਬਿੰਦ ਨਾਂ ਦਾ ਗ੍ਰੰਥ ਜਿਹੜਾ ਉਹ ਜਿਹੜਾ ਅਖੀਰਲੀਆਂ ਪੰਕਤੀਆਂ ਸੀ ਆਪ ਹੀ ਲਿਖ ਦਿੱਤੀਆਂ। ਜਦੋਂ ਭਗਤ ਜੈਦੇਵ ਨੇ ਆ ਕੇ ਗ੍ਰੰਥ ਨੂੰ ਲਿਖਣਾ ਚਾਹਿਆ, ਵੇਖਿਆ ਔਰ ਗ੍ਰੰਥ ਪੂਰਾ ਲਿਖਿਆ ਹੋਇਆ। ਹੈਰਾਨ ਪਰੇਸ਼ਾਨ, ਇਹ ਗ੍ਰੰਥ ਕਿਸ ਨੇ ਲਿਖ ਦਿੱਤਾ? ਔਰ ਫਿਰ ਪਤਾ ਲੱਗਾ ਕਿ ਜਿਸ ਦੀ ਮੈਂ ਆਰਾਧਨਾ ਕਰਦਾ, ਜਿਸ ਪ੍ਰੇਮ ਦੇ ਪਿਆ-, ਜਿਸ ਪਰਮੇਸ਼ਰ ਦੇ ਪਿਆਰ ਦੇ ਵਿੱਚ ਮੈਂ ਭਗਤੀ ਕਰ ਰਿਹਾ, ਲਿਖ ਰਿਹਾ ਹਾਂ, ਕਿ ਉਹਨੇ ਹੀ ਸਵੈਮ ਹੀ ਜਿਹੜਾ ਇਹ ਗ੍ਰੰਥ ਮੇਰਾ ਪੂਰਾ ਕਰ ਦਿੱਤਾ। ਸੋ ਗ੍ਰੰਥ ਲਿਖਣ ਕੌਣ ਆਇਆ ਸੀ? ਇਹੀ ਸੱਚਾ ਪਾਤਸ਼ਾਹ, ਜਿਸ ਨੂੰ ਭਾਈਆ ਤੇਜਾ ਸਿੰਘ ਕਹਿ ਰਿਹਾ ਹੈ ਕਿ ਸੱਚੇ ਪਾਤਸ਼ਾਹ ਦਇਆ ਕਰਕੇ ਇਹ ਸੇਵਾ ਕਰਵਾਈ, ਮੇਰੇ ਵਿੱਚ ਕੋਈ ਬਲ ਸ਼ਕਤੀ ਨਹੀਂ। ਇਹੀ ਮਹਾਰਾਜ ਸ਼ੇਰ ਸਿੰਘ ਭਗਤ ਜੈਦੇਵ ਦੀ ਪੈਜ ਰੱਖੀ ਗ੍ਰੰਥ ਪੂਰਾ ਕਰ ਦਿੱਤਾ। ਨਰੈਣ ਗਏ ਮਹਾਰਾਜ ਸ਼ੇਰ ਸਿੰਘ ਹੀ ਗਏ ਪ੍ਰਭੂ, ਔਰ ਫਿਰ ਗ੍ਰੰਥ ਪੂਰਾ ਕਰ ਦਿੱਤਾ। ਜਿਸ ਨੇ ਗ੍ਰੰਥ ਪੂਰਾ ਕੀਤਾ, ਜਿਸ ਨੇ ਗ੍ਰੰਥ ਲਿਖਿਆ, ਜਿਹੜੇ ਅਖੀਰਲੀਆਂ ਪੰਕਤੀਆਂ ਸੀ ਲਿਖ ਦਿੱਤੀਆਂ, ਪੂਰਾ ਕਰ ਦਿੱਤਾ। ਉਹੀ ਪਰਮੇਸ਼ਰ ਜਿਹੜਾ ਜੁਗਾਂ ਜੁਗਾਂ ਤੋਂ ਭਗਤਾਂ ਦੀ ਪੈਜ ਰੱਖਦਾ ਆਇਆ ਔਰ ਭਗਤਾਂ ਦਾ ਸਹਾਈ ਹੁੰਦਾ ਆਇਆ, ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ ਪ੍ਰਭੂ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਨਕਪੁਰੀ ਵਿੱਚ ਜਾਮਾ ਪਾਇਆ। ਨਿਰਾਕਾਰ ਪ੍ਰਮਾਤਮਾ, ਨਿਰਗੁਣ ਪ੍ਰਮਾਤਮਾ, ਜੋ ਸਰੂਪ ਪ੍ਰਮਾਤਮਾ ਸਦਾ ਰਹਿਣ ਵਾਲਾ ਈਸ਼ਰ ਕਹੀਏ ਜਗਦੀਸ਼ਰ ਕਹੀਏ, ਸਰਗੁਣ ਜਾਮਾ ਧਾਰਨ ਕਰ ਲਿਆ। ਕਿਉਂਕਿ ਸਾਰਿਆਂ ਨੇ ਆਸ਼ਾ ਰੱਖੀ ਸੀ ਕਿ ਪਰਮੇਸ਼ਰ ਆਊਗਾ, ਸਭ ਦਾ ਮਾਲਕ ਸਾਡਾ ਸਾਡੇ ਬਾਅਦ ਆਉਣਾ ਹੈ। ਗੁਰਪੀਰ ਅਵਤਾਰ ਪੈਗੰਬਰਾਂ ਵੀ ਕਿਹਾ ਕਿ ਸਰਗੁਣ ਧਾਰ ਆਵੇ ਘਰ ਤਾਬੋ, ਕਿ ਤਾਬੋ ਦੇ ਘਰ ਸਰਗੁਣ ਧਾਰ ਹੋ ਕੇ ਉਹ ਨਿਰਗੁਣ ਪ੍ਰਮਾਤਮਾ ਨੇ ਅਵਸ਼ ਆਉਣਾ ਔਰ ਆਏ। ਔਰ ਸਰਗੁਣ ਧਾਰ ਹੋ ਕੇ ਜਦ ਆਏ ਔਰ ਫਿਰ ਹੀ ਇਹ ਪਲੰਘ ਦੀ ਸੇਵਾ ਹੋ ਰਹੀ, ਅਵਤਾਰ ਲਿਆ ਤੇ ਫਿਰ ਹੀ ਇਹ ਸਾਰੀ ਖੇਡ ਹੋ ਰਹੀ ਹੈ ਹਰ ਸੰਗਤ ਜੀ। ਸੋ ਗੁਰਸਿੱਖ ਪਾਲ ਸਿੰਘ ਲੱਲੀਆਂ ਵਾਲੇ ਲਿਖਾਰੀ ਦਰਸ਼ਨ ਸਿੰਘ ਦੇ ਪਿਤਾ ਦਾ ਨਾਮ ਆ ਰਿਹਾ। ਲਿਖਾਰੀ ਦਰਸ਼ਨ ਸਿੰਘ ਦੇ ਪਿਤਾ ਦਾ ਇਹ ਜ਼ਿਕਰ ਆ ਰਿਹਾ, ਗੁਰਸਿੱਖ ਪਾਲ ਸਿੰਘ ਲੱਲੀਆਂ ਵਾਲੇ। ਸੋ ਹਰ ਸੰਗਤ ਜੋ ਗੁਰਸਿੱਖ ਪਾਲ ਸਿੰਘ ਲੱਲੀਆਂ ਵਾਲੇ ਦਾ ਪਿਛਲਾ ਜਾਮਾ ਜੋ ਹੈ ਆਪਨੇ ਜਾਣ ਹੀ ਲਿਆ ਕਿ ਭਗਤ ਜੈਦੇਵ ਦਾ ਪਿਛਲਾ ਜਾਮਾ ਸੀ, ਔਰ ਭਗਤ ਜੈਦੇਵ ਦੀ ਪੈਜ ਰੱਖੀ ਪਰਮੇਸ਼ਰ ਨੇ ਗ੍ਰੰਥ ਨੂੰ ਪੂਰਾ ਕਰਕੇ, ਔਰ ਉਹੀ ਪਰਮੇਸ਼ਰ ਜਿਹੜਾ ਹੈ ਦੇਹ ਧਾਰਨ ਕਰਕੇ ਨਿਰੰਕਾਰ ਪਿੰਡ ਦੀ ਧਰਤੀ ਤੇ ਬੈਠੇ ਹੋਏ ਹਨ। ਔਰ ਇਹ ਵੀ ਪਰਮੇਸ਼ਰ ਦੇ ਦਰਸ਼ਨਾਂ ਨੂੰ, ਪ੍ਰਭੂ ਦੇ ਦਰਸ਼ਨਾਂ ਨੂੰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਦਰਸ਼ਨਾਂ ਨੂੰ ਗੁਰਸਿੱਖ ਪਾਲ ਸਿੰਘ ਵੀ ਆਇਆ ਹੈ। ਲੱਲੀਆਂ ਪਿੰਡ ਦਾ ਪਾਲ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਨੂੰ ਆਇਆ ਹੈ, ਦਰਸ਼ਨ ਕਰਨ ਵਾਸਤੇ ਆਇਆ। ਸਾਹਮਣੇ ਸੱਚੇ ਪਾਤਸ਼ਾਹ ਪ੍ਰਗਟ ਤੇ ਪ੍ਰਤੱਖ ਸੀ ਤੇ ਫੇਰ ਹੀ ਦਰਸ਼ਨ ਹੋ ਰਿਹਾ ਸੀ। ਪ੍ਰਗਟ ਸੀ, ਪ੍ਰਤੱਖ ਸੀ, ਸਾਹਮਣੇ ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚਬੀਸਾ ਸਾਹਮਣੇ ਸਾਖਿਆਤ ਦਰਸ਼ਨ ਦੇ ਰਿਹਾ ਸੀ, ਦਰਸ਼ਨ ਕਰਨ ਆਏ ਸੀ। ਔਰ ਦਰਸ਼ਨ ਦੀ ਮਹਿਮਾ ਇਤਨੀ ਹੈ, ਗ੍ਰੰਥ ਦੱਸ ਰਹੇ ਹਨ, ਮਹਾਰਾਜ ਸ਼ੇਰ ਸਿੰਘ ਜੀ ਦੱਸਦੇ ਹਨ ਕਿ ਜਿਸ ਨੇ ਮੇਰਾ ਦਰਸ਼ਨ ਕਰ ਲਿਆ ਇੱਕ ਵਾਰ, ਜਿਹਨੂੰ ਮੇਰਾ ਦਰਸ਼ਨ ਹੋ ਗਿਆ ਦੇਹ ਕਰਕੇ, ਉਸ ਨੂੰ ਮੈਂ ਇਸ ਚੁਰਾਸੀ ਵਿੱਚੋਂ ਪਾਰ ਕਰ ਦੇਣਾ। ਉਹਦੇ ਜਨਮ ਮਰਨ ਦੇ ਜਿਹੜੇ ਸੰਧਨ ਆ ਜਿਹੜੇ ਉਹ ਕੱਟੇ ਜਾਂਦੇ, ਜਨਮ ਮਰਨ ਤੋਂ ਰਹਿਤ ਹੋ ਜਾਂਦਾ। ਆਪਣੀ ਜੋਤ ਵਿੱਚ ਮਿਲਾ ਲੈਣਾ ਉਸ ਜੀਵ ਦੀ ਆਤਮਾ ਨੂੰ ਮੈਂ ਆਪਣੀ ਜੋਤ 'ਚ, ਸੱਚਖੰਡ ਆਪਣੀ ਜੋਤ 'ਚ ਮਿਲਾ ਲੈਣਾ, ਇਤਨੀ ਵਡਿਆਈ ਦੇਣਾ। ਦਰਸ਼ਨ ਦੀ ਇਹ ਮਹਿਮਾ ਹੈ ਹਰ ਸੰਗਤ ਜੀ। ਪੂਜਾ ਕਰ ਲਈਏ, ਪਾਠ ਕਰ ਲਈਏ, ਨਾਮ ਸਿਮਰਨ ਕਰ ਲਈਏ, ਭਗਤੀ ਕਰ ਲਈਏ, ਜਪ ਤਪ ਹਠ ਜੋਗ ਕਰ ਲਈਏ, ਨਿਉਲੀ ਆਸਣ ਲਾ ਲਓ, ਘਰ ਬਾਰ ਛੱਡ ਕੇ ਜੰਗਲਾਂ ਨੂੰ ਭੱਜ ਜਾਓ, ਕਿਤੇ ਵੀ ਚਲੇ ਜਾਓ ਔਰ ਟਿੱਲੇ ਪਰਬਤਾਂ ਤੇ ਚੜ੍ਹ ਜਾਓ, ਕਿਤੇ ਵੀ ਜਲਾਂ ਥਲਾਂ ਦੇ ਵਿੱਚ ਕਿਤੇ ਵੀ ਭੱਜੇ ਫਿਰੋ, ਜਿਤਨੀ ਦੇਰ ਤੱਕ ਦਰਸ਼ਨ ਨਹੀਂ ਹੁੰਦਾ ਉਤਨੀ ਦੇਰ ਤੱਕ ਪੈਂਡਾ ਮੁੱਕਦਾ ਨਹੀਂ, ਔਰ ਉਤਨੀ ਦੇਰ ਤੱਕ ਜਿਹੜਾ ਆ ਚੁਰਾਸੀ ਦੇ ਵਿੱਚੋਂ ਜੀਵ ਪਾਰ ਨਹੀਂ ਹੁੰਦਾ।
ਸੋ ਸੱਚੇ ਪਾਤਸ਼ਾਹ ਜੀ ਨੇ ਗ੍ਰੰਥ ਦੇ ਵਿੱਚ ਵੀ ਦੱਸਿਆ ਲਿਖਾਇਆ ਹੈ ਕਿ ਮੈਂ ਸਰਗੁਣ ਧਾਰ ਕਿਉਂ ਹੋਇਆ ਹੈ ਨਿਰਗੁਣ ਪਰਮਾਤਮਾ। ਮੈਂ ਸਰਗੁਣ ਇਸੇ ਕਰਕੇ ਹੋਇਆ, ਦੇਹ ਧਾਰਨ ਕੀਤੀ ਆ ਕਿ ਜੀਵ ਜੰਤ ਜਿਹੜੇ ਮੇਰਾ ਦਰਸ਼ਨ ਕਰ ਲੈਣ। ਸਰਗੁਣ ਹੋ ਹੋ ਕੇ ਮੈਂ ਜੀਵ ਜੰਤ ਲਕਾਈ ਨੂੰ ਤਾਰਨ ਵਾਸਤੇ ਆਉਣਾ ਕਿ ਮੇਰਾ ਦਰਸ਼ਨ ਕਰਕੇ ਇਹ ਪਾਰ ਹੋ ਜਾਣ। ਦਰਸ਼ਨ ਦੇਣ ਵਾਸਤੇ ਸਰਗੁਣ ਰੂਪ ਧਾਰਨ ਕੀਤਾ ਸੰਗਤ ਜੀਓ। ਸੋ ਦਰਸ਼ਨ ਦੀ ਇਤਨੀ ਮਹਿਮਾ ਹੈ ਪਰਮੇਸ਼ਰ ਦੇ ਦਰਸ਼ਨ ਦੀ। ਕੇਹਰ ਸਿੰਘ ਰਾਮਗੜੀਆ ਸਿੱਖ ਡੱਲ ਦਾ ਸੀ। ਰਾਮਗੜੀਆ ਸਿੱਖ ਕੇਹਰ ਸਿੰਘ ਡੱਲ ਪਿੰਡ ਦਾ ਸੀ, ਪਿੰਡ ਦੇ ਨਾਲ ਹੀ ਡੱਲ ਪਿੰਡ ਹੈ। ਉਸਨੇ ਟਾਹਲੀ ਦੇ ਪਾਵੇ ਤੇ ਬਹੁਤ ਵਧੀਆ ਸਾਲ ਦੀਆਂ ਹੀਆਂ ਲਿਆਂਦੀਆਂ। ਉਹ ਸਿੱਖ ਨੇ ਟਾਹਲੀ ਦੇ ਪਾਵੇ ਤੇ ਸਾਲ ਦੀਆਂ ਹੀਆਂ ਬਹੁਤ ਵਧੀਆ ਲਿਆਂਦੀਆਂ। ਪਾਲ ਸਿੰਘ ਨੇ ਪਲੰਗ ਪ੍ਰੇਮ ਨਾਲ ਠੋਕ ਦਿੱਤਾ। ਇਸ ਤਰ੍ਹਾਂ ਪ੍ਰੇਮ ਨਾਲ, ਪ੍ਰੇਮ ਕਰਕੇ, ਪ੍ਰੇਮ ਦੇ ਨਾਲ ਪਾਲ ਸਿੰਘ ਨੇ ਜਿਹੜਾ ਉਹ ਪਲੰਗ ਠੋਕ ਦਿੱਤਾ। ਫਿਰ ਪਾਲ ਸਿੰਘ ਤੇ ਤੇਜਾ ਸਿੰਘ ਬੜੇ ਪ੍ਰੇਮ ਨਾਲ ਤਿੰਨਾਂ ਦਿਨਾਂ ਵਿੱਚ ਉਣਿਆ ਹੈ। ਫਿਰ ਪਾਲ ਸਿੰਘ ਨੇ, ਭਾਈ ਤੇਜਾ ਸਿੰਘ ਨੇ ਬੜੇ ਪ੍ਰੇਮ ਦੇ ਨਾਲ ਤਿੰਨਾਂ ਦਿਨਾਂ ਦੇ ਵਿੱਚ ਪਲੰਗ ਨੂੰ ਉੱਥੇ ਘਵਿੰਡ ਹੀ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਣਿਆ ਹੈ। ਪ੍ਰੇਮ ਦੇ ਨਾਲ ਉਣਿਆ ਹੈ, ਪ੍ਰੇਮ ਨਾਲ ਸੇਵਾ ਕੀਤੀ ਹੈ। ਦੇਸੀ ਸੂਤਰ ਦੀ ਪੈਂਦ ਪਲੰਗ ਨੂੰ ਪਾ ਤਿਆਰ ਹੋ ਗਿਆ ਹੈ। ਦੇਸੀ ਸੂਤਰ ਦੀ ਪੈਂਦ ਪਾਉਂਦੇ ਨਾ ਆਪਾਂ ਜਦੋਂ ਉਣਦੇ ਹਾਂ, ਤੇ ਜਿਹੜੀ ਪੈਂਦ ਪਾਈ ਉਹ ਦੇਸੀ ਸੂਤਰ ਦੀ ਪੈਂਦ ਪਾ ਦਿੱਤੀ ਪਲੰਗ ਨੂੰ। ਦੇਸੀ ਸੂਤਰ ਦੀ ਪੈਂਦ ਪਲੰਗ ਨੂੰ ਪਾ ਤਿਆਰ ਹੋ ਗਿਆ ਹੈ। ਪਾਤਸ਼ਾਹ ਉਸ ਦਿਨ ਤੋਂ ਉਸੇ ਪਲੰਗ ਤੇ ਰਹਿਣ। ਪਾਤਸ਼ਾਹ ਉਸ ਦਿਨ ਤੋਂ ਉਸੇ ਪਲੰਗ ਤੇ ਫਿਰ ਰਹਿਣ ਲੱਗ ਪਏ। ਤੇ ਹੁਕਮ ਦਿੱਤਾ, ਇਹ ਪਲੰਗ ਸਿੰਘਾਸਣ ਸਾਡਾ ਅੰਦਰ ਡਾਹ ਦੇ। ਤੇ ਹੁਕਮ ਦਿੱਤਾ ਸੱਚੇ ਪਾਤਸ਼ਾਹ ਨੇ ਕਿ ਇਹ ਜਿਹੜਾ ਪਲੰਗ ਆ, ਸਿੰਘਾਸਣ, ਪਲੰਗ ਤੇ ਸਿੰਘਾਸਣ ਕਿਹਾ ਗਿਆ, ਪਲੰਗ ਤੇ ਸਿੰਘਾਸਣ। ਉਸ ਸਮੇਂ ਜਿਹੜਾ ਉਹ ਸੀ ਉਹਦਾ ਜ਼ਿਕਰ ਚੱਲ ਰਿਹਾ ਕਿ ਪਲੰਗ ਤੇ ਸਿੰਘਾਸਣ ਸਾਡਾ ਅੰਦਰ ਡਾਹ ਦਿਓ। ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਪਲੰਗ ਅੰਦਰ ਡਾਹ ਦਿੱਤਾ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਉਸ ਤਰ੍ਹਾਂ ਹੀ ਹਰ ਸੰਗਤ ਜੀ ਹੁਕਮ ਅਨੁਸਾਰ ਜਿਹੜਾ ਪਲੰਗ ਸੀ ਉਹ ਅੰਦਰ ਡਾਹ ਦਿੱਤਾ ਗਿਆ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ। ਰੋਜ਼ ਪਲੰਗ ਥੱਲੇ ਪੋਚਾ ਫੇਰਨਾ ਤੇ ਧੂਪ ਧਖਾਉਣਾ ਤੇ ਰਾਤ ਨੂੰ ਪਲੰਗ ਦੇ ਕੋਲ ਘਿਓ ਦਾ ਸ਼ਮੇਦਾਨ ਜਗਾਉਣਾ, ਇਹ ਮਰਿਆਦਾ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਮਰਿਆਦਾ ਘਵਿੰਡ ਤੋਂ ਹੀ ਲਾਗੂ ਕੀਤੀ ਹੋਈ। ਰੋਜ਼ ਰੋਜ਼ ਦਾ ਕੀ ਵਿਹਾਰ ਸੀ ਪਲੰਗ ਦੇ ਲਾਗੇ? ਰੋਜ਼ ਪਲੰਗ ਥੱਲੇ ਪੋਚਾ ਫੇਰਨਾ, ਕਿਉਂਕਿ ਉਦੋਂ ਕੱਚੇ ਮਕਾਨ ਸੀ ਔਰ ਰੋਜ਼ ਹੀ ਪੋਚਾ ਫੇਰਦਾ ਸੀ ਪਲੰਗ ਦੇ ਥੱਲੇ। ਪੋਚਾ ਫੇਰਨਾ, ਸੇਵਾ ਕਰਨੀ ਸਿੱਖਾਂ ਭਗਤਾਂ ਨੇ। ਇੱਥੇ ਨਰ ਤੇ ਨਾਰੀ ਦੀ ਕੋਈ ਵੰਡ ਨਹੀਂ ਹਰ ਸੰਤ ਜੀਓ ਕਿ ਇਸਤਰੀ ਪੁਰਸ਼ ਦੀ ਵੰਡ ਕਹੀਏ। ਚਾਹੇ ਇਸਤਰੀ ਰੂਪ ਹੈ ਉਸ ਨੂੰ ਵੀ ਭਗਤ ਹੀ ਕਿਹਾ ਗਿਆ।
ਜਦ ਭੈਣ ਲਖਾਰਨਾ ਦੀ ਲਿਖਤ ਚੱਲਦੀ ਤੇ ਉਹਨਾਂ ਨੂੰ ਜੋਗਿੰਦਰ ਕੌਰ, ਤ੍ਰਿਪਤ ਕੌਰ ਭਗਤ ਹੀ ਕਿਹਾ ਗਿਆ, ਭਗਤਨੀਆਂ ਨਹੀਂ ਲਿਖਿਆ ਉੱਥੇ, ਭਗਤ ਸੀ, ਭਗਤ ਹੀ ਹੋ ਸਾਰੇ ਤੁਸੀਂ। ਇੱਥੇ ਨਰ ਤੇ ਨਾਰੀ, ਇਸਤਰੀ ਤੇ ਪੁਰਸ਼ ਦੀ ਕੋਈ ਸਰੀਰਕ ਰੂਪ ਵੰਡ ਨਹੀਂ, ਸਾਰੇ ਹੀ ਭਗਤ। ਔਰ ਇੱਕ ਮਿੰਟ, ਹਾਂਜੀ, ਰੋਜ਼ ਪਲੰਘ ਥੱਲੇ ਪੋਚਾ ਫੇਰਨਾ ਤੇ ਧੂਪ ਧਖਾਉਣਾ ਤੇ ਰਾਤ ਨੂੰ ਪਲੰਘ ਦੇ ਕੋਲ ਘਿਓ ਦਾ ਸ਼ਮੇਦਾਨ ਜਗਾਉਣਾ। ਸੋ ਹਰ ਸੰਗਤ ਜੀਓ, ਕਈ ਸਿੱਖ ਅਗਰਬੱਤੀ ਲਗਾਉਂਦੇ ਹਨ ਪਲੰਘ ਦੇ ਕੋਲ, ਅਗਰਬੱਤੀ ਨਹੀਂ ਲਗਾ ਸਕਦੇ, ਅਗਰਬੱਤੀ ਦੀ ਵਰਤੋਂ ਨਹੀਂ ਕਰਨੀ। ਅਗਰ ਵਰਤੋਂ ਕਰਨੀ ਵੀ ਹੈ ਤੇ ਧੂਫ ਧਖਾ ਸਕਦੇ ਹਾਂ। ਜਨਮ ਸਾਖੀ ਦੇ ਵਿੱਚ ਵੀ ਧੂਫ ਧਖਾਉਣ ਦੀ ਮਰਿਆਦਾ ਹੈ ਔਰ ਲਿਖਤ ਦੇ ਵਿੱਚ ਵੀ ਹੈ। ਇੱਕ ਨੰਬਰ ਗ੍ਰੰਥ ਦੇ ਵਿੱਚ ਤੀਹ ਫੱਗਣ ਦੀ ਲਿਖਤ ਹੈ, ਉਸ ਦੇ ਵਿੱਚ ਵੀ ਧੂਫ ਧਖਾਈ ਗਈ, ਗੁੱਗਿਆਂ ਦੇ ਵਿੱਚ ਵਿਹਾਰ ਹੋਇਆ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦਾ ਫੋਟੋ ਸਿੰਘਾਸਨ ਦੇ ਉੱਪਰ ਲਗਾ ਕੇ ਪੰਜ ਜੇਤ ਨੂੰ ਵਿਹਾਰ ਕੀਤਾ ਗਿਆ ਔਰ ਉਦੋਂ ਧੂਫ ਵੀ ਧਖਾਈ ਗਈ ਨਾਲ, ਔਰ ਲਿਖਿਆ ਕਿ ਜਿਸ ਦੀ ਧੂਫ ਧਖਾਈ, ਜਿਸ ਦੀ ਸੁਗੰਧੀ ਪਏ ਚਾਰੇ ਥਾਈਂ, ਵੀ ਚਵਾਂ ਕੂਟਾਂ 'ਚ ਜਿਸ ਦੀ ਸੁਗੰਧੀ ਪਈ। ਸੋ ਧੂਫ ਧਖਾਈ ਜਾ ਸਕਦੀ ਹੈ, ਇਹ ਨਹੀਂ ਕਿ ਅਗਲੇ ਹੁਕਮਾਂ ਦੇ ਵਿੱਚ ਕਿਤੇ ਮਨਾ ਹੈ। ਇੱਕ ਤੋਂ ਲੈ ਕੇ ਚੌਵੀ ਨੰਬਰ ਗ੍ਰੰਥ ਦੇ ਵਿੱਚ ਅੱਗੇ ਕਿਤੇ ਵੀ ਕੋਈ ਹੁਕਮ ਨਹੀਂ ਹੈ ਕਿ ਧੂਫ ਨਹੀਂ ਧਖਾਈ ਜਾ ਸਕਦੀ। ਧੂਫ ਧਖਾ ਸਕਦੇ ਹਾਂ ਮਰਿਆਦਾ ਅਨੁਸਾਰ ਪਲੰਘ ਦੇ ਕੋਲ ਹਰ ਸੰਗਤ ਜੀਓ। ਜੇ ਕੱਚਾ ਥਾਂ ਆ ਤੇ ਉੱਥੇ ਪੋਚਾ ਵੀ ਫੇਰ ਸਕਦੇ ਹਾਂ ਕੱਚੇ ਥਾਂ ਤੇ। ਤੇ ਰਾਤ ਨੂੰ ਪਲੰਘ ਦੇ ਕੋਲ ਘਿਓ ਦਾ ਸ਼ਮੇਦਾਨ ਜਗਾਉਣਾ। ਸੋ ਮਰਿਆਦਾ ਕੀ ਹੈ ਸ਼ਮੇਦਾਨ ਦੀ ਕਿ ਰਾਤ ਨੂੰ ਦਿਨ ਅਸਤ ਵੇਲੇ, ਜਦੋਂ ਦਿਨ ਅਸਤਨ ਵੇਲੇ ਰਾਤ ਨੂੰ ਜਿਹੜਾ ਆ ਸ਼ਮੇਦਾਨ ਜਗਾਉਣਾ। ਹੁਣ ਕਈ ਸਿੱਖ ਜਿਹੜੇ ਆ ਉਹ ਸਵੇਰੇ ਹੀ ਜਗਾ ਲੈਂਦੇ ਆ ਮਨ ਮਤ ਨਾਲ, ਰਾਤ ਦੇ ਨਹੀਂ ਜਗਾਈ ਜਾਂਦੇ ਸ਼ਮੇਦਾਨ। ਸੋ ਇਹ ਵੀ ਮਰਿਆਦਾ ਨੂੰ ਆਪਾਂ ਸਮਝਣਾ ਹੈ ਕਿ ਜਿਹੜਾ ਸ਼ਮੇਦਾਨ ਹੈ ਇਹ ਰਾਤ ਨੂੰ ਹੀ ਜਗਾਉਣਾ ਹੈ ਪਲੰਘ ਦੇ ਕੋਲ ਹਰ ਸੰਗਤ ਜੀਓ। ਇਹ ਮਰਿਆਦਾ ਪਿੰਡ ਘੁਇੰਡ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਲਾਈ ਕਨਕਪੁਰੀ ਦੇ ਵਿੱਚ ਹਰ ਸੰਗਤ ਜੀ। ਸ਼ਮੇਦਾਨ ਕਹਿਣ, ਦੀਪਕ ਕਹਿਣ, ਸ਼ਮੇਦਾਨ ਕਹੇ, ਸ਼ਮੇਦਾਨ ਕਹਿਣ ਕਰਕੇ ਜਦ ਲਿਖਤ ਚੱਲਦੀ ਆ। ਔਰ ਸ਼ਮੇਦਾਨ ਨੇ ਵੀ ਕਿਹਾ ਕਿ ਅਸੀਂ ਤੇਰੀ ਜੋਤ ਦਾ ਹੀ ਰੂਪ ਆ, ਹੂ ਬਹੂ ਪ੍ਰਭੂ, ਜੋਤ ਵਾਂਗੂ ਤੇਰੀ ਵਾਂਗੂ ਅਸੀਂ ਜਗਦੇ ਹਾਂ ਔਰ ਤੇਰੀ ਜੋਤ ਦਾ ਹੀ ਰੂਪ ਆ ਹੂ ਬਹੂ। ਸੋ ਸ਼ਮੇਦਾਨ ਨੂੰ ਜਗਾਉਣ ਦਾ ਹੁਕਮ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਦੇਹ ਕਰਕੇ ਹੀ ਦਿੱਤਾ ਹੋਇਆ ਸੀ ਕਿ ਸ਼ਮੇਦਾਨ ਜਗਾਉਣਾ ਹੈ।
ਇਸ ਪਲੰਘ ਦੇ ਲਾਗੇ ਸਾਰਾ ਵਿਹਾਰ ਸ਼ੁਰੂ ਹੋ ਗਿਆ। ਸੋ ਵਿਹਾਰ ਕਰਨ ਦੀ ਮਰਿਆਦਾ ਕਿੱਥੋਂ ਸ਼ੁਰੂ ਹੋਈ ਹੈ? ਹੁਣ ਵੀ ਆਪਾਂ ਵਿਹਾਰ ਕਰ ਰਹੇ ਹਾਂ, ਪਲੰਘ ਦੇ ਲਾਗੇ ਬੈਠੇ ਹਾਂ, ਮਰਿਆਦਾ ਲਗਾਈ ਹੈ ਸੱਚੀ ਔਰ ਵਿਹਾਰ ਕਰ ਰਹੇ ਹਾਂ। ਔਰ ਸੱਚੇ ਪਾਤਸ਼ਾਹ ਦੇਹ ਕਰਕੇ ਵਿਹਾਰ ਕਰਦੇ ਸੀ। ਔਰ ਵਿਹਾਰ ਕਰਨ ਦੀ ਜਿਹੜੀ ਮਰਿਆਦਾ ਹੈ ਸਿੰਘਾਸਨ ਲਾ ਕੇ, ਇਹ ਵੀ ਪਿੰਡ ਘਵਿੰਡ ਤੋਂ ਹੀ ਸੱਚੇ ਪਾਤਸ਼ਾਹ ਜੀ ਨੇ ਮਰਿਆਦਾ ਸ਼ੁਰੂ ਕੀਤੀ ਹੈ। ਸੋ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਸਵੇਰ ਤੇ ਸ਼ਾਮ ਦੇ ਸਤਸੰਗ ਦੇ ਵਿੱਚ ਵੀ ਕੁਛ ਆਪਾਂ ਆਪਣਾ ਪੁਰਾਤਨ ਇਤਿਹਾਸ ਪੜ੍ਹਿਆ ਹੈ। ਸੁੱਤੇ ਤੇ ਨਹੀਂ ਤੁਸੀਂ ਪਿੱਛੇ ਜੋ ਦਿਓ, ਵੇਖਿਓ ਕਿਤੇ ਜਾਗਦੇ ਰਹੋ ਜੀ, ਸੌ ਨਾ ਜਾਇਓ ਜੀ। ਸੋ ਇਹ ਸਾਖੀ ਪੜ੍ਹਨ ਦਾ ਜਿਹੜਾ ਸੀ ਸਾਂਝੀ ਕਰਨ ਦਾ ਮੰਤਵ ਸੀ ਕਿ ਜਿਹੜਾ ਆਪਣਾ ਇਤਿਹਾਸ ਹੈ ਉਸ ਤੋਂ ਆਪਾਂ ਵੱਧ ਤੋਂ ਵੱਧ ਸਾਰੇ ਜਾਣੂ ਹੋਈਏ ਕਿ ਖੇਲ ਕਿੱਥੋਂ ਸ਼ੁਰੂ ਹੋਈ ਆ, ਉਹ ਕਿਹੜਾ ਸੁਹਾਵਾ ਥਾਂ ਆ ਜਿੱਥੋਂ ਸਾਰੀ ਪਰਮੇਸ਼ਰ ਨੇ, ਪ੍ਰਭੂ ਨੇ ਆ ਕੇ ਖੇਲ ਆਰੰਭੀ ਆ। ਕਣਕਪੁਰੀ ਪਿੰਡ ਘਵਿੰਡ ਦੇ ਵਿੱਚ ਜਨ ਭਗਤਾਂ ਨੂੰ ਟੇਕ ਦਿੱਤੀ ਸੱਚੀ ਆ, ਉੱਥੋਂ ਖੇਲ ਖੇਲਿਆ, ਸਾਰਾ ਗੇੜਾ ਗੇੜਿਆ ਹੈ ਹਰ ਸੰਗਤ ਜੀ।